ਇੱਕ ਨਾ ਕੁੜੀ ਹੁੰਦੀ ਆ ਤੇ ਉਹਦਾ ਵਿਆਹ ਹੋ ਜਾਂਦਾ, ਚੰਗੇ ਘਰੋਂ ਹੁੰਦੀ ਆ, ਗਾਂਹ ਸਹੁਰੇ ਵੀ ਗਾਂਹ ਉਹਦੇ ਚੰਗੇ ਹੁੰਦੇ ਆ। ਤੇ ਕਰਦੇ ਕਰਾਉਂਦੇ ਦੋ ਤਿੰਨ ਮਹੀਨੇ ਪੂਰਾ ਐ ਨਜ਼ਾਰਿਆਂ 'ਚ ਲੰਘਦੇ ਆ, ਕਿਤੇ ਘੁੰਮਣ ਕਿਤੇ ਜਾ ਵੜਦੇ ਆ, ਕਿਤੇ ਕਿਤੇ ਰਿਸ਼ਤੇਦਾਰੀ 'ਚ, ਕਿਤੇ ਕਿਸੇ 'ਚ। ਤੇ ਇੰਨਾ ਐਂ ਲੱਗਦਾ ਹੁੰਦਾ ਦੋਵਾਂ ਜੀਆਂ ਨੂੰ ਦੇਖ ਕੇ ਵੀ ਇਹਨਾਂ ਵਰਗਾ ਤਾਂ ਕਿਤੇ ਹੈ ਹੀ ਕੋਈ ਨਹੀਂ। ਇੰਨਾ ਖੁਸ਼ ਮਿਜਾਜ ਜੋੜਾ, ਇੰਨਾ ਹਸਮੁਖ ਪਰਿਵਾਰ, ਸਾਰੇ ਮੇਰੀ ਧੀ ਮੇਰੀ ਧੀ ਐਂ ਕਰਦੇ ਫਿਰਦੇ ਹੁੰਦੇ ਆ। ਸਾਰੇ ਪਰਿਵਾਰ ਨੇ ਜਿਵੇਂ ਉਸ ਕੁੜੀ ਨੂੰ ਅੱਖਾਂ 'ਤੇ ਬਿਠਾ ਲਿਆ ਹੁੰਦਾ। ਕਰਦੇ ਕਰਾਉਂਦੇ ਸਾਲ ਟੱਪ ਜਾਂਦਾ, ਡੇਢ ਸਾਲ ਟੱਪ ਜਾਂਦਾ, ਦੋ ਟੱਪ ਜਾਂਦੇ ਆ। ਫਿਰ ਇੱਕ ਦਿਨ ਕੁੜੀ ਪੇਕੀ ਆਉਂਦੀ ਆ ਆਪਦੇ, ਤੇ ਉਹ ਪੇਕੀ ਆਉਂਦੀ ਆ ਜਦੋਂ, ਪੇਕੇ ਉਹਦੇ ਦੂਰ ਹੁੰਦੇ ਆ, ਗੇੜਾ ਨਹੀਂ ਵੱਜਦਾ। ਤੇ ਉਹ ਜਦੋਂ ਪੇਕੀ ਆਉਂਦੀ ਆ ਕੁੜੀ, ਤੇ ਪੇਕੇ ਆ ਕੇ ਸਾਰੇ ਉਹਦੇ ਮਾਂ ਪਿਓ ਉਹਨੂੰ ਐਂ ਖਿੜੇ ਮੱਥੇ ਮਿਲਦੇ ਆ, ਜਿਵੇਂ ਉਹਨਾਂ ਨੂੰ ਮਸਾਂ ਹੀ ਕੁਛ ਮਿਲਿਆ ਹੁੰਦਾ। ਤੇ ਉਹਦੀਆਂ ਜਿਹੜੀਆਂ ਭੈਣਾਂ ਹੁੰਦੀਆਂ ਭੱਜ ਭੱਜ ਪੁੱਛਦੇ ਆ ਵੀ ਤੇਰਾ ਪਰਿਵਾਰ, ਸਹੁਰਾ ਪਰਿਵਾਰ ਕਿਵੇਂ ਆ, ਤੇਰਾ ਘਰ ਵਾਲਾ ਕਿਵੇਂ ਆ, ਤੇਰਾ ਕੀ ਹਾਲ ਆ ਉੱਥੇ। ਤੇਰੇ ਉਹਦੇ ਕੱਪੜੇ ਲੀੜੇ ਨੂੰ ਹੱਥ ਲਾ ਲਾ ਵੇਖਦੀਆਂ, ਉਹਦੇ ਗਹਿਣੇ ਗੱਟੇ ਨੂੰ ਹੱਥ ਲਾ ਲਾ ਦੇਖਦੀਆਂ, ਸਾਰੀਆਂ ਗੱਲਾਂ ਬਾਤਾਂ ਹੁੰਦੀਆਂ। ਤੇ ਉਹ ਨਾ ਸਾਰਿਆਂ ਨਾਲ, ਸਾਰੇ ਉਹਨੂੰ ਐਂ ਕਹਿੰਦੇ ਹੁੰਦੇ ਆ ਮੇਰੀ ਪ੍ਰੈ ਪਿਆਰੀ ਭੈਣ ਆ ਗਈ। ਮਾਂ ਕਹਿੰਦੀ ਹੁੰਦੀ ਆ ਮੇਰੀ ਧੀ। ਉਹ ਵਾਰ-ਵਾਰ ਉਹਦੇ ਹੱਥ ਪੈਰ ਦੇਖੀ ਵੀ ਮੇਰੀ ਧੀ ਉਹੋ ਜਿਹੀ ਆ ਜਿਹੇ ਜਿਹੀ ਸਾਡੇ ਕੋਲੋਂ ਗਈ ਸੀ। ਤੇ ਉਹ ਨਾ ਉਹਦੀ ਮਾਂ ਕਹਿੰਦੀ ਲਿਆਓ ਨੀ ਦੁੱਧ ਲਿਆਓ ਮੇਰੀ ਧੀ ਵਾਸਤੇ, ਉਹਦੇ ਕੁੜੀ ਕੋਲ ਬੱਚਾ ਵੀ ਹੁੰਦਾ, ਲਿਆਓ ਨੀ ਦੁੱਧ ਤੱਤਾ ਕਰ ਲਿਆਓ, ਮੇਰਾ ਦੋਹਤਾ ਪੀਊਗਾ। ਹੈਂ, ਉਹਦੀਆਂ ਭੈਣਾਂ ਕਰਦੀਆਂ ਹੁੰਦੀਆਂ, ਮੇਰੀ ਦੀਦੀ ਨੂੰ ਨਾ ਮੇਰੇ ਵਾਲਾ ਜਿਹੜੀ ਜੈਕਟ ਆ, ਜਿਹੜੀ ਮੈਂ ਬਾਹਰੋਂ ਮੰਗਾਈ ਸੀਗੀ ਭੂਆ ਕੋਲੋਂ, ਉਹ ਦੇਊਂਗੀ ਮੈਂ। ਤੇ ਜਿਹੜੀਆਂ ਉਹਦੀਆਂ ਉਹਦੀ ਭਾਬੀ ਹੁੰਦੀ ਆ, ਭਾਬੀ ਕਹਿੰਦੀ ਹੁੰਦੀ ਆ ਉਹਦੀ ਵੀ ਅੱਜ ਜਿਹੜੀ ਨਾ ਸ਼ਾਮ ਨੂੰ ਆਪਾਂ ਮਟਰਾਂ ਦੇ ਵਿੱਚ ਪਨੀਰ ਪਾਵਾਂਗੇ। ਤੇ ਉਹਦਾ ਜਦੋਂ ਵੀਰਾ ਆਉਂਦਾ ਖੇਤੋਂ, ਤੇ ਉਹ ਆ ਕੇ ਕਹਿੰਦਾ ਵੀ ਆਹ ਮੇਰੀ ਲਾਡੋ ਰਾਣੀ, ਆ ਕੇ ਉਹਨੂੰ ਗਲ ਲਾ ਲੈਂਦਾ। ਤੇ ਸਾਰਿਆਂ ਦਾ ਪਿਆਰ ਦੇਖ ਕੇ ਨਾ ਤੇ ਉਹ ਕੁੜੀ ਦੇ ਮੂੰਹ ਚੋਂ ਇੱਕ ਗੱਲ ਨਿਕਲ ਜਾਂਦੀ ਹੈ। ਉਹ ਗੱਲ ਹੁੰਦੀ ਹੈ ਬੇਲੀਓ, ਉਹ ਕੁੜੀ ਕਹਿੰਦੀ ਵੀ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਵੀ ਇੰਨਾ, ਮੈਨੂੰ ਆਪਣਾਪਣ ਦੇਖ ਕੇ ਵੀ ਮੈਨੂੰ ਮੇਰਾ ਆਹ ਹੈ ਨਾ ਵੀ ਕਿੰਨਾ ਜਿਹੜਾ ਜਿੱਥੇ ਮੇਰਾ ਬਚਪਨ ਬੀਤਿਆ, ਵੀ ਇੰਨਾ ਤੁਹਾਡਾ ਪਿਆਰ ਮੇਰੇ ਲਈ ਹਜੇ ਵੀ ਕਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ, ਵੀ ਇਹ ਮੇਰਾ ਜੀਅ ਕਰਦਾ ਵੀ ਮੈਂ ਇੱਥੇ ਹੀ ਰਹਿ ਜਾਂ।
ਤੇ ਉਹਦੀ ਆਹੀ ਗੱਲ ਕਹਿਣ ਦੀ ਦੇਰ ਸੀ, ਸ਼ਾਮ ਹੁੰਦੀ ਹੈ ਬੇਲੀਓ, ਤੇ ਮਟਰਾਂ ਦੀ ਸਬਜ਼ੀ 'ਚ ਪਨੀਰ ਵੀ ਹੈ ਨਹੀਂ ਸੀਗਾ, ਨਾ ਹੀ ਉਹਨੂੰ ਕੋਈ ਜੈਕਟ ਦੀ ਗੱਲ ਹੁੰਦੀ ਆ ਕੋਈ, ਨਾ ਹੀ ਉਹਨੂੰ ਕੋਈ ਦੁੱਧ ਮਿਲਦਾ, ਤੇ ਉਹਨੂੰ ਰੋਟੀ ਨਾਲ ਪਾਣੀ ਹੁੰਦਾ, ਸਾਦਾ ਫੁਲਕਾ ਹੁੰਦਾ, ਤੇ ਉਹਦੇ ਬੱਚੇ ਨੂੰ ਵੀ ਕੋਈ ਚੱਕਦਾ ਨਹੀਂ ਗਾ। ਉਹ ਇਕੱਲੀ ਵਿਚਾਰੀ ਸਾਈਡ 'ਤੇ ਲੱਗੀ ਬੈਠੀ ਹੁੰਦੀ ਆ। ਤੇ ਉਹਦੀ ਜਿਹੜੀ ਭਾਬੀ ਉਹਨੂੰ ਕਹਿੰਦੀ ਹੁੰਦੀ ਸੀ ਆਏ ਆ, ਉਹ ਕਿੰਨੀਆਂ ਗੱਲਾਂ ਕਰਦੀ ਸੀ ਵੀ ਮੇਰੀ ਹੈ ਨਾ ਜਿਵੇਂ ਨਣਦ ਆਈ ਆ, ਤੇ ਉਹ ਸਾਰੇ ਉਹਦੇ ਮਾਂ ਪਿਓ ਵੀ ਸਾਰੇ ਉਹਨੂੰ ਐਂ ਇਗਨੋਰ ਜਿਹੇ ਕਰ ਦਿੰਦੇ ਆ। ਤੇ ਉਹ ਕੁੜੀ ਨੂੰ ਸਮਝ ਆ ਜਾਂਦਾ ਵੀ ਜਿਹੇ ਜਿਹਾ ਇਹਨਾਂ ਨੇ ਮੈਨੂੰ ਸਹੇੜਤਾ ਵੀ ਹੁਣ ਬਸ ਉਹੀ ਮੇਰਾ ਘਰ ਆ, ਉਹੀ ਮੇਰਾ ਘਰ ਆ। ਤੇ ਉਹ ਭਾਵੇਂ ਆਪਦੇ ਸਹੁਰੇ ਸੁਖੀ ਸੀ, ਨਹੀਂ ਸੀ ਸੁਖੀ, ਹਨਾ, ਵੀ ਜਿਹੇ ਜਿਹਾ ਵੀ ਉਹਨੂੰ ਪਰਿਵਾਰ ਉਹਨਾਂ ਨੇ ਸਹੁਰਿਆਂ ਦਾ ਸਹੇੜ ਕੇ ਦਿੱਤਾ ਸੀ ਉਹ ਕੁੜੀ ਨੂੰ, ਤੇ ਉਹ ਉਵੇਂ ਆਪਦਾ ਟੈਚੀ ਲੈਂਦੀ ਹੈ ਤੇ ਤੀਜੇ ਦਿਨ ਵਾਪਸ ਮੁੜ ਜਾਂਦੀ ਹੈ। ਇੱਥੋਂ ਆਪਾਂ ਨੂੰ ਕੀ ਸਿੱਖਿਆ ਮਿਲੀ ਆ ਇਸ ਵੀਡੀਓ ਤੋਂ ਦੋਸਤੋ? ਇਸ ਵੀਡੀਓ ਤੋਂ ਆਪਾਂ ਨੂੰ ਇਹ ਸਿੱਖਿਆ ਮਿਲੀ ਆ ਵੀ ਜਿਹੜੀਆਂ ਕੁੜੀਆਂ ਦੇ ਘਰ ਨਹੀਂ ਵੱਸਦੇ, ਉਹਨਾਂ ਦੇ ਤਲਾਕ ਹੋ ਜਾਂਦੇ ਆ। ਉਹਨਾਂ ਤਲਾਕਾਂ ਦਾ ਕਾਰਨ ਹੁੰਦਾ ਕੁੜੀ ਦੇ ਪੇਕਿਆਂ ਦਾ ਉਹਨੂੰ ਅੰਨ੍ਹੀ ਸਪੋਰਟ ਦੇਣਾ। ਜੇਕਰ ਕੁੜੀ ਦੇ ਮਾਂ ਪਿਓ, ਉਹਦੇ ਭੈਣ ਭਰਾ, ਉਹਦਾ ਪੇਕਾ ਪਿੰਡ ਕੁੜੀ ਨੂੰ ਸਮਝਾ ਕੇ ਰੱਖੇ ਵੀ ਤੇਰਾ ਜਿਹੜਾ ਅਸਲੀ ਘਰ ਆ ਉਹ ਤੇਰੇ ਸਹੁਰਿਆਂ ਦਾ ਘਰ ਹੀ ਆ, ਤੇ ਸਾਡਾ ਕਹਿਣਾ ਵੀ ਪੰਜਾਬ 'ਚ ਕੋਈ ਤਲਾਕ ਹੀ ਨਾ ਹੋਵੇ, ਪੰਜਾਬ 'ਚ ਕੀ ਆਪਣੇ ਦੇਸ਼ 'ਚ ਹੀ ਕੋਈ ਤਲਾਕ ਨਾ ਹੋਵੇ। ਜਦੋਂ ਕੁੜੀ ਨੂੰ ਐਂ ਲੱਗਦਾ ਵੀ ਜਿਹੜਾ ਮੈਨੂੰ ਪਿਆਰ ਕਰਦੇ ਆ ਉਹ ਤਾਂ ਆਹੀ ਕਰਦੇ ਆ, ਮੇਰੇ ਸਹੁਰੇ ਤਾਂ ਮੈਨੂੰ ਪਿਆਰ ਨਹੀਂ ਕਰਦੇ, ਸੌ ਗੱਲਾਂ ਹਨਾ, ਤੇ ਉਦੋਂ ਫਿਰ ਬੇਲੀਓ ਕੁੜੀ ਨੂੰ ਗਲਤ ਮੈਸੇਜ ਜਾਂਦਾ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਕੁੜੀਆਂ ਦੀਆਂ ਜਿਹੜੀਆਂ ਮਾਵਾਂ ਹੁੰਦੀਆਂ, ਉਹਨਾਂ ਨੂੰ ਆਪਦੀ ਧੀ ਦਾ ਫਿਕਰ ਤਾਂ ਹੁੰਦਾ, ਭਰਾਵਾਂ ਨੂੰ, ਪਿਓਾਂ ਨੂੰ, ਉਹਦੇ ਪੇਕੇ ਪਿੰਡ ਵਾਲਿਆਂ ਨੂੰ, ਸਾਰਿਆਂ ਨੂੰ ਫਿਕਰ ਹੁੰਦਾ, ਪਰ ਕੁੜੀ ਦੇ ਸਹੁਰੇ ਪਰਿਵਾਰ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਇੰਨੀ ਦਖਲਅੰਦਾਜ਼ੀ ਨਾ ਕਰਿਆ ਕਰੋ ਦੋਸਤੋ। ਤੇ ਉਹਨੂੰ ਇਹੀ ਸਮਝਾਇਆ ਕਰੋ ਹਮੇਸ਼ਾ ਵੀ ਉਹੀ ਤੇਰਾ ਅਸਲੀ ਘਰ ਆ, ਅਸੀਂ ਨਹੀਂ। ਬਸ ਇਹੀ ਸਾਡਾ ਵੀਡੀਓ ਬਣਾਉਣ ਦਾ ਮਕਸਦ ਸੀਗਾ। ਤੇ ਇਹਦੇ ਨਾਲ ਵੀ ਸਾਨੂੰ ਲੱਗਦਾ ਵੀ ਜੇ ਵੀਡੀਓ ਦਾ ਮੈਸੇਜ ਸਹੀ ਤਰੀਕੇ ਨਾਲ ਸਮਾਜ ਦੇ ਵਿੱਚ ਫੈਲ ਜੇ ਤਾਂ ਅੱਜ ਤੋਂ ਬਾਅਦ ਕੋਈ ਤਲਾਕ ਹੀ ਨਹੀਂ ਹੋਣਾ। ਤੇ ਜੇ ਤੁਹਾਨੂੰ ਵੀ ਇਹ ਗੱਲ ਸਹੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਕਰ ਦਿਓ। ਤੇ ਕੁੜੀ ਜਦੋਂ ਇੱਕ ਗੱਲ ਹੋਰ ਸਹੁਰਿਆਂ ਬਾਰੇ ਵੀ ਆਪਾਂ ਮਾੜੀ ਜਿਹੀ ਗੱਲ ਦੱਸਣਾ ਚਾਹੁੰਦਾ ਲਾਸਟ ਤੇ, ਹਨਾ।
ਸਹੁਰੇ ਨਾ ਕਈ ਵਾਰੀ ਕਹਿ ਦਿੰਦੇ ਆ, ਕੁੜੀ ਦੇ ਸਹੁਰੇ ਜਿਹੜੇ ਹੁੰਦੇ ਆ, ਵੀ ਇਹ ਮੁੰਡਾ ਕਹਿ ਦਿੰਦਾ ਹੁੰਦਾ ਵੀ ਇਹ ਮੇਰੀ ਮਾਂ ਨੂੰ ਆਪਦੀ ਮਾਂ ਨਹੀਂ ਸਮਝਦੀ ਤੇ ਇਹ ਮੇਰੇ ਪਿਓ ਨੂੰ ਆਪਦਾ ਪਿਓ ਨਹੀਂ ਸਮਝਦੀ। ਉਹ ਸਮਝੇ ਵੀ ਕਿਉਂ? ਕਿਉਂਕਿ ਜਦੋਂ ਕੁੜੀ ਪੇਕੀ ਹੁੰਦੀ ਆ, ਮਤਲਬ ਉਹਦਾ ਵਿਆਹ ਨਹੀਂ ਹੋਇਆ ਹੁੰਦਾ, ਤੇ ਜਦੋਂ ਉਹ ਦਾਜ ਲੈਣ ਵਾਸਤੇ ਮੁੰਡੇ ਦਾ ਪਿਓ ਉਹਨੂੰ ਆ ਵਿਚੋਲੇ ਦੇ ਰਾਹੀਂ ਸਾਰੀ ਗੱਲਬਾਤ ਉਹਦੇ ਪੇਕੇ ਪਿੰਡ ਭੇਜਦਾ, ਤੇ ਉਹਨੂੰ ਪਤਾ ਹੁੰਦਾ ਵੀ ਜਿਹੜਾ ਇਹ ਦਸ ਲੱਖ ਰੁਪਏ ਜਿਹੜਾ ਮੇਰੇ ਸਹੁਰੇ ਮੰਗ ਰਹੇ ਆ ਹੁਣ ਮੇਰੇ ਪਿਓ ਨੂੰ ਔਖਾ ਕਰਕੇ, ਤੇ ਮੇਰੇ ਪਿਓ ਨੇ ਮੇਰੇ ਭਰਾ ਦੇ ਮੂੰਹ ਦੇ ਵਿੱਚੋਂ ਬੁਰਕੀਆਂ ਕੱਢ ਕੇ ਉਹ ਜਿਹੜੀ ਜ਼ਮੀਨ ਆ, ਮਤਲਬ ਜਿਹੜੀ ਉਹਨਾਂ ਦੇ ਰੁਜ਼ਗਾਰ ਦਾ ਸਾਧਨ ਹੁੰਦੀ ਹੈ ਜਾਂ ਘਰ ਹੁੰਦਾ ਜਾਂ ਕੋਈ ਵੀ ਪ੍ਰੋਪਰਟੀ ਹੁੰਦੀ ਹੈ ਉਹਨਾਂ ਦੀ ਕੁੜੀ ਵਾਲਿਆਂ ਦੀ, ਉਹ ਗਹਿਣੇ ਧਰ ਕੇ ਫੇਰ ਮਤਲਬ ਹਨਾ ਮੇਰਾ ਪਿਓ ਔਖਾ ਹੋ ਕੇ ਹੁਣ ਦਾਜ ਦੇਊਗਾ। ਉਹ ਗੱਲਾਂ ਉਹਨੂੰ ਯਾਦ ਰਹਿ ਜਾਂਦੀਆਂ। ਤੇ ਜਦੋਂ ਵਿਆਹੀ ਜਾਂਦੀ ਹੈ ਕੁੜੀ ਬੇਲੀਓ, ਤੇ ਉਹ ਜਾ ਕੇ ਫਿਰ ਉਹ ਦੇਖਦੀ ਹੈ ਵੀ ਆਹੀ ਉਹ ਸਹੁਰਾ, ਆਹੀ ਉਹ ਸੱਸ ਆ ਜਿਹਨੇ ਮੇਰੇ ਪਿਓ ਨੂੰ ਦਾਜ ਪਿੱਛੇ ਔਖਾ ਕੀਤਾ ਸੀ। ਫਿਰ ਉਹ ਚੰਗੇ ਲੱਗਣੋਂ ਹਟ ਜਾਂਦੇ ਆ ਉਹਨੂੰ। ਅਸੀਂ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਕੁੜੀ ਨੂੰ ਜੇ ਤੁਸੀਂ ਇਹ ਚਾਹੁੰਦੇ ਹੋ ਨਾ ਵੀ ਉਹ ਕੁੜੀ ਤੁਹਾਨੂੰ ਆ ਕੇ ਆਪਦੀਆਂ ਤੁਹਾਡੀ ਧੀ ਬਣ ਜੇ, ਤੁਹਾਨੂੰ ਆਪਦਾ ਮਾਂ ਪਿਓ ਸਮਝੇ, ਤਾਂ ਤੁਸੀਂ ਉਸਦੇ ਪਿਓ ਨੂੰ, ਉਸਦੇ ਭਰਾ ਨੂੰ ਦਾਜ ਪਿੱਛੇ ਨਾ ਮਾੜਾ ਕਹੋ ਕੁਛ, ਦਾਜ ਨਾ ਮੰਗੋ। ਤੇ ਉਹ ਗੱਲਾਂ ਨਾ ਬਸ ਹੋਣ ਹੀ ਨਾ, ਫੇਰ ਹੀ ਇੱਕ ਪਰਿਵਾਰ ਚੋਂ ਨਿਕਲ ਕੇ ਇੱਕ ਪਰਿਵਾਰ ਜਿਵੇਂ ਆਪਦੇ ਘਰ ਦਾ ਸਭ ਤੋਂ ਸੋਹਣਾ ਫੁੱਲ ਤੁਹਾਨੂੰ ਦਿੰਦਾ, ਤੇ ਤੁਸੀਂ ਉਸ ਫੁੱਲ ਨੂੰ ਸਾਂਭ ਕੇ ਰੱਖੋ। ਬਸ ਸਾਡੀ ਗੁਜ਼ਾਰਿਸ਼ ਇਹੀ ਆ। ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।